ਦੇਸ਼ ਵਿੱਚ ਬਾਕੀ ਜਗ੍ਹਾ ਜੇ ਅਲਾਈਅੰਸ ਪਾਰਟਨਰਸ਼ਿਪ ਬਹੁਤ ਪਹਿਲੇ ਫਰਮ ਅਪ ਹੋ ਗਏ, ਇਹਦੇ ਵਿੱਚ ਕਿਉਂ ਹਿਚਕਚਾਹਟ ਸੀਗੀ? ਇਹ ਕਿਸਾਨ ਦਾ ਐਜੀਟੇਸ਼ਨ ਹੈਗਾ ਹੈ ਕਿ ਬੰਦੀ ਸਿੱਖ ਦਾ ਮਸਲਾ ਹੈ? ਇਹ ਕੀ ਕੀ ਕਾਰਨ ਹੈ ਕਿ ਇੰਨਾ ਡਿਲੇ ਹੋਇਆ ਹੈ?
ਨਹੀਂ, ਚਲੋ ਕੋਸ਼ਿਸ਼ਾਂ ਤਾਂ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ ਕਈਆਂ ਨੇ, ਕਿਉਂਕਿ ਇੱਥੇ ਤੇ ਪੰਜਾਬ ਦੀ ਜਨਤਾ ਦਾ ਹੀ ਇਸ ਵੇਲੇ ਇੱਕ ਮਨ ਬਣਿਆ ਹੋਇਆ। ਸ਼ੁਰੂ ਤੋਂ ਜਨਤਾ ਵੱਲੋਂ ਹੀ ਬੜਾ ਓਪਨ ਸੁਜੈਸ਼ਨ ਸੀਗਾ ਕਿ ਜਿਸ ਤਰ੍ਹਾਂ ਪੁਰਾਣੇ ਸਮੇਂ ਅਲਾਇੰਸ ਚੰਗਾ ਚੱਲਿਆ ਔਰ ਪੰਜਾਬ ਨੂੰ ਬੜਾ ਫਾਇਦਾ ਹੋਇਆ, ਅਲਾਇੰਸ ਕਰਨਾ ਚਾਹੀਦਾ। ਪਰ ਇਹ ਹੈ ਕਿ ਕਈ ਗੱਲਾਂ ਹੁੰਦੀਆਂ, ਜਦੋਂ ਹੋਣੀਆਂ ਹੁੰਦੀਆਂ ਉਦੋਂ ਹੀ ਹੁੰਦੀਆਂ। ਇਸ ਕਰਕੇ ਹਾਲੇ ਤਾਂ ਬਹੁਤ ਟਾਈਮ ਹੈ। ਪੰਜਾਬ ਦੀ ਤਾਂ ਇਲੈਕਸ਼ਨ ਲਾਸਟ
ਪਰ ਅਲਾਈਅੰਸ ਦੇ ਨਾਲ ਕੀ ਫਾਇਦਾ ਹੋਏਗਾ, ਕਿਉਂਕਿ ਪੰਜਾਬ ਵਿੱਚ ਬੀਜੇਪੀ ਦਾ ਇੰਨਾ ਸਪੋਰਟ ਨਹੀਂ ਹੈਗਾ? ਇਹ ਕਿਸਾਨ ਜੋ ਐਜੀਟੇਸ਼ਨ ਹੋਇਆ ਹੈ, ਉਹਦੇ ਬਾਅਦ ਵੀ ਇੱਕ ਤੁਸੀਂ ਕਹਿ ਸਕਦੇ ਇੱਕ ਭਾਵਨਾ ਹੈ ਉਹਨਾਂ ਦੇ ਖਿਲਾਫ, ਤੇ ਕਿਸ ਤਰ੍ਹਾਂ ਤੁਸੀਂ ਡੋਜ ਕਰੋਗੇ?
ਦੇਖੋ, ਵੱਡੀ ਗੱਲ ਹੈ ਕਿ ਜੋ ਇਸ ਵੇਲੇ ਪੰਜਾਬ ਦੀ ਹਾਲਤ ਹੈ, ਅਲਾਇੰਸ ਹੋਣਾ ਤਾਂ ਉਹਨੂੰ ਦੇਖ ਕੇ ਹੋਣਾ ਕਿ ਇਸ ਵੇਲੇ ਪੰਜਾਬ ਜਿਸ ਤਰੀਕੇ ਉਜੜ ਰਿਹਾ ਕਿ ਫਾਈਨੈਂਸ਼ੀਅਲੀ ਬੈਂਕਰਪਟ ਹੋ ਗਈ ਹੈ ਸਟੇਟ, ਲਾਲੈਸਨੈਸ ਏਡੇ ਵੱਡੇ ਪੱਧਰ ਤੇ ਹੈ ਕਿ ਕੋਈ ਵੀ ਬੰਦਾ ਸੇਫ ਨਹੀਂ ਹੈ। ਸਾਡੀ ਇੰਡਸਟਰੀ ਇੱਥੋਂ ਭੱਜ ਰਿਹਾ, ਸਾਡਾ ਵਪਾਰ ਇੱਥੋਂ ਭੱਜ ਰਿਹਾ, ਸਾਡੇ ਨੌਜਵਾਨ ਸਾਰੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਇਨਵੈਸਟਮੈਂਟ ਸਟੇਟ ਦੇ ਵਿੱਚ ਬੰਦ ਹੋ ਗਈ ਹੈ, ਜਿਹੜੀ ਹੈ ਡਿਵੈਲਪਮੈਂਟ ਟੋਟਲੀ ਜਿਹੜੀ ਹੈ ਬੰਦ ਹੋ ਗਈ ਹੈ। ਇਸ ਕਰਕੇ ਇਸ ਵੇਲੇ ਤੇ ਜੋ ਪੰਜਾਬ ਦੇ ਹਾਲਾਤ ਤਰਸਯੋਗ ਨੇ, ਰਲ ਕੇ ਤੇ ਪੰਜਾਬ ਨੂੰ ਦੁਬਾਰਾ ਸਹੀ ਰਸਤੇ ਦੇ ਉੱਤੇ ਕਿਵੇਂ ਪਾਉਣਾ, ਇਹ ਵੱਡਾ ਨਿਸ਼ਾਨ।
ਪਰ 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 ਅਸੀਂ ਜਾਖੜ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਹੁਣ big brother small younger brother ਉਹ ਉਹ ਵਾਲਾ ਫਾਰਮੂਲਾ ਨਹੀਂ ਕੰਮ ਕਰੇਗਾ, ਲੇਕਿਨ ਹੁਣ ਵੀ ਗੱਲ ਆ ਰਹੀ ਹੈ ਅੱਠ ਪੰਜ ਦੀ ਫਾਰਮੂਲਾ ਦੀ। ਇਹੀ ਫਾਰਮੂਲਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਕੋਈ ਫਾਰਮੂਲਾ ਹੋ ਸਕਦਾ?
ਨਹੀਂ, ਦੇਖੋ, ਇਹ ਤਾਂ ਹੁਣ ਮੀਟਿੰਗ ਹੋਏਗੀ, ਮੀਟਿੰਗ ਦੇ ਵਿੱਚ ਜੋ ਫੈਸਲਾ ਹੋਏਗਾ, ਨਾ ਤਾਂ ਮੈਂ ਆਥੋਰਾਈਜ਼ਡ ਹਾਂ ਕਿ ਫਾਰਮੂਲੇ ਦੱਸਣ ਵਾਸਤੇ, ਜੋ ਫਾਈਨਲ ਫੈਸਲਾ ਹੋਏਗਾ ਉਹ ਜਿਹੜਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ।
ਰਿੰਕੂ ਸਾਹਿਬ ਦੀ ਵੀ ਗੱਲ ਆ ਰਹੀ ਸੀ ਕਿ ਬੀਜੇਪੀ ਜੁਆਇਨ ਕਰ ਸਕਦੇ ਨੇ, ਹੁਣ ਫਿਰ ਵਾਪਸ ਆਮ ਆਦਮੀ ਪਾਰਟੀ ਵਿੱਚ ਹੈ। ਇਹ ਕਈ ਅਫਵਾਹ ਵੀ ਸੀਗੀ, ਉਹਨਾਂ ਨੇ ਫਿਰ ਡਿਨਾਈ ਵੀ ਕੀਤਾ, ਫਿਰ ਬਾਕੀ ਸਾਰੀ ਚੀਜ਼ਾਂ ਹੋਈ। ਕੀ ਲੱਗਦਾ ਹੈ ਕਿ ਉਹਨਾਂ ਦੀ ਕੀ ਕਿਸ ਤਰ੍ਹਾਂ ਦੇਖਦੇ ਹੋ ਸੁਸ਼ੀਲ ਕੁਮਾਰ?
ਦੇਖੋ, ਹੁਣ ਰਾਜਨੀਤੀ 'ਚ ਜਿਹੜਾ ਹਾਲ ਹੋ ਗਿਆ ਨਾ, ਪਾਰਟੀਆਂ ਬਦਲਣ ਵਾਲਾ ਦੂਜਾ, ਇਹ ਬੜਾ ਔਖਾ ਕੰਮ ਹੋ ਗਿਆ। ਮੈਂ ਤਾਂ ਪਿੱਛੇ ਵੀ ਕਿਹਾ ਸੀ ਕਿ ਇਲੈਕਸ਼ਨ ਕਮਿਸ਼ਨ ਨੂੰ ਜਿਵੇਂ ਬਾਕੀ ਡੇਟਾਂ ਫਿਕਸ ਕਰਦੇ ਆ ਨਾ ਕਿ ਇਸ ਡੇਟ ਨੂੰ ਨੋਟੀਫਿਕੇਸ਼ਨ ਹੋਏਗਾ, ਇਸ ਡੇਟ ਨੂੰ ਨੋਮੀਨੇਸ਼ਨ ਹੋਣਗੇ, ਇਸ ਡੇਟ ਨੂੰ ਵਿਡਰਾ ਹੋਣਗੇ, ਹੁਣ ਇਹ ਵੀ ਕਰ ਦੇਣਾ ਚਾਹੀਦਾ ਹੈ ਕਿ ਪਾਰਟੀ ਬਦਲਣ ਦੀ ਅਖੀਰਲੀ ਤਰੀਕ ਇਹ ਹੋਏਗੀ। ਉਸ ਤੋਂ ਬਾਅਦ ਘੱਟੋ ਘੱਟ ਪਾਰਟੀਆਂ ਫੈਸਲਾ ਤਾਂ ਲੈ ਲੈਣ ਕਿ ਕਿਹੜੇ ਬੰਦੇ ਸਾਡੇ ਕੋਲ ਨੇ, ਗਿਣਤੀ ਕਰਕੇ ਤੇ ਕਿਹਨਾਂ ਨਾਲ ਲੜਾਈ ਲੜਨੀ ਹੈ। ਹੁਣ ਤਾਂ ਕੋਈ ਰਹਿ ਹੀ ਨਹੀਂ ਗਿਆ। ਇਸ ਕਰਕੇ ਮੈਂ ਤਾਂ ਇਸ ਚੀਜ਼ ਦੇ ਵੈਸੇ ਹੀ ਹੱਕ 'ਚ ਨਹੀਂ ਹਾਂ ਕਿ ਥੋੜੇ ਬਹੁਤੇ ਅਸੂਲ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਜਿਹੜੀ ਆ। ਹੁਣ ਬਿਲਕੁਲ ਹੀ ਕਈ ਲੋਕੀ ਤਾਂ
ਅਲਾਈਅੰਸ ਨੂੰ ਕਿੰਨੀ ਸੀਟ ਆ?
ਦੇਖੋ, ਮੈਂ ਹਾਲੇ ਪਹਿਲਾਂ ਅਲਾਇੰਸ ਹੋ ਲੈਣ ਦੋ, ਜਦੋਂ ਅਲਾਇੰਸ ਹੁੰਦਾ ਫਿਰ ਸੀਟਾਂ ਤਾਂ ਲੋਕੀ ਦੱਸ ਦੇਣਗੇ।